ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ।
ਆਪਣੇ ਕੋਲੇ ਆਹ ਗਾਂ ਵਿਕਾਊ ਹੈ ਜੀ?
ਹਾਂ ਵੀਰ।
ਕਿਹੜਾ ਪਿੰਡ ਹੈ ਜੀ ਆਪਣਾ?
ਪਿੰਡ ਪਾਨਾ, ਤਹਿਸੀਲ ਕਾਲਿਆਂ ਵਾਲੀ ਹੈ, ਜ਼ਿਲ੍ਹਾ ਸਰਸਾ।
ਕੀ ਰੇਟ ਰੂਟ ਹੈ ਜੀ?
ਰੇਟ 50,000 ਰੁਪਏ ਬਾਈ।
ਅੱਛਾ ਜੀ, ਦੇਣ ਲੈਣ ਵਾਲੀ ਗੱਲ?
50 ਬਸ ਦੇਣ ਲੈਣ ਵਾਲੀ ਗੱਲ ਹੀ ਆ ਵੀਰ ਯਾਰ।
ਠੀਕ ਹੈ ਜੀ, ਤੇ ਦੁੱਧ ਦੱਧ ਇਹਦਾ ਜੀ?
ਪਹਿਲੇ ਸੂਏ ਮਾਂ ਦਾ ਸੂ ਬਾਈ, 8 ਮਹੀਨਿਆਂ ਦੀ ਗੱਭਣ ਹੈ।
ਠੀਕ ਹੈ ਜੀ, ਇਹਦੀ ਮਾਂ ਦਾ ਦੁੱਧ?
ਉਹਦਾ ਸੀ 14 ਕੁ ਲੀਟਰ ਬਾਈ।
ਠੀਕ ਹੈ ਜੀ। ਊਂ ਵੱਛੀ ਇਹ ਵੀ ਚੰਗੀ ਹੈ ਜੀ।
ਹਾਂ।
ਤੇ ਤੁਹਾਡਾ ਫੋਨ ਨੰਬਰ ਜੀ?
98134 55318।
ਅੱਛਾ, ਤੋਰੋਗੇ ਮਾੜਾ ਬਾਈ ਜੀ? ਠੀਕ ਹੈ ਬਾਈ ਜੀ।